ਖਿਲਾ ਦੇਣੀ ਅੱਜ ਪੱਟੀਆਂ ਫੇ?
ਮਾਮੇ ਨੇ ਬੈਠੇ
ਹੈਂ? ਖਿਲਾ ਦਈਏ ਫੇ ਅੱਜ ਤੇਰੀ ਪੱਟੀ?
ਬੜਾ ਔਖਾ ਕੰਮ ਹੈ ਜੇ ਮਾਮੇ।
ਚੱਲ ਚੁੱਪ ਚੁੱਪ, ਕੋਈ ਨਹੀਂ ਹੋਇਆ। ਉਹਦੇ ਲੱਗਿਆ, ਉਹਦਾ ਹੱਸਣਾ ਮੁੰਡੇ ਕਰਦੇ ਰਹਿੰਦੇ ਹੁੰਦੇ ਐ ਮਰੀ ਜਾਂਦਾ, ਤੇਰੀ ਵੀ ਗਾੜੇ ਹਰਾਮੀ ਹੈ ਤੂੰ ਹੀ, ਮੈਂ ਪਰੋਂ ਚੱਲ ਜਾ। ਵੱਡੇ ਹੋ ਗਏ, ਤੁਹਾਡੇ ਸਰੀਰ ਨੂੰ ਰਿਐਕਸ਼ਨ ਕਰਨਗੀਆਂ। ਮੈਂ ਦੱਸਾਂ ਤੁਹਾਨੂੰ ਵੀਰੇ, ਕੱਲ ਸੱਪ ਲੜ ਗਿਆ ਤੇਰੇ ਤੇ, ਸੱਪ ਮਰ ਗਿਆ। ਤੁਸੀਂ ਦੇਖੋ ਤੁਹਾਡੇ 'ਚ ਕਿੰਨਾ ਜ਼ਹਿਰ ਹੈ।
ਲਓ ਜੀ, ਇਦਾਂ ਖੁੱਲਦਾ ਆ, ਮਾੜਾ ਜਿਹਾ ਕਰ ਦੇਣਾ ਜਾਂ ਦਾਤੀ ਨਾਲ ਖੋਲ ਕੇ ਨਾਲ ਹੀ ਇਦਾਂ ਜਾਂਦਾ।
ਔਰ ਤੁਸੀਂ ਘੱਟੋ ਘੱਟ ਉਸ ਦਿਨ 15-20 ਮਿੰਟ ਕਿਤੇ ਲਾਏ ਮੇਰੇ ਤੇ।
ਇਹ ਅੈਨਕਾਂ ਬਾਬਾ ਜੀ ਕਿੱਥੋਂ ਲਿਆਂਦੀਆਂ?
ਇਹ ਸਾਡੇ ਭਗਤ ਲਿਆਏ ਤੁਸੀਂ।
ਸੁੱਕ ਗਈ ਆ। ਇਹ ਪਿਉਂ ਨੂੰ ਲੱਗਣੇ ਸੀ, ਪਿਉਂ ਤਾਂ ਸੁੱਕ ਗਈ ਹੈ, ਪਤਾ ਨਹੀਂ।
ਤੇ ਇਹਨੂੰ ਨਹੀਂ ਲੱਗਣਗੇ?
ਕਹਿੰਦਾ ਸੀ ਦੇਖ ਲਓ ਅਜੇ, ਕੋਈ ਗੱਲ ਨਹੀਂ, ਸਾਲ ਦੋ ਸਾਲ।
ਨਹੀਂ ਉਦਾਂ।
ਯਾਰ ਮੁੰਡਿਆਂ ਨੂੰ ਮੈਂ ਇਹ ਕਿੱਦਾਂ ਦਾ ਕਹਿੰਦੇ ਗੋਲ ਗੱਪੇ ਤੇ ਕੁਲਫੀ ਖਾਣੀ ਹੈ। ਅੱਜ ਸਬੱਬ ਬਣ ਹੀ ਗਿਆ ਕਿ ਮਿਲੇ ਰਿਸ਼ਤੇਦਾਰਾਂ ਨੂੰ 10-20 ਰੁਪਏ, ਤੇ ਮੈਂ ਕਿਹਾ ਅੱਜ ਖਰਚ ਹੀ ਦੇਣੇ ਸਾਰੇ।
ਸਾਬੀ ਓਏ, ਲੱਗਦੀ ਕਿ ਨਹੀਂ ਦੇ ਬੁਰਜ ਖਲੀਫਾ ਲੈ ਕੇ ਲਾਈਟ ਉੱਪਰ ਵਾਈਫਾਈ ਦੀ ਕਰ ਗੱਲ। ਇਹ ਆਹ ਖਿਲਾ ਦੇਣੀ ਅੱਜ ਪੱਟੀਆਂ ਫੇ?
ਮਾਮੇ ਨੇ ਬੈਠੇ ਤੇ ਹੁਣ ਮੈਂ ਸਿੱਧੇ
ਹੈਂ? ਖਿਲਾ ਦਈਏ ਫੇ ਅੱਜ ਤੇਰੀ ਪੱਟੀ?
ਬੜਾ ਔਖਾ ਕੰਮ ਹੈ ਜੇ ਮਾਮੇ ਆ
ਹਾਂਜੀ, ਇਦਾਂ ਮੈਂ ਗਾਲਾਂ ਪਾਉਣੀਆਂ ਨਹੀਂ ਕੱਢਣ ਮੈਂ ਰਿਕਾਰਡ ਕਰ ਲਈ।
ਇਹਦੇ ਮਾਮੀ ਕਹਿੰਦੀ ਅੱਗੇ, ਕਹਿੰਦੀ ਮੈਂ ਬੀਬੀ ਦਾ ਵੀ ਦੇ ਦੀ ਜੁੱਤੀਆਂ।
ਦੱਸ ਕੇ ਗੁਰਬਾਣੀ ਪੜ੍ਹਦੇ ਆ ਹੈ ਸਿਮੇ, ਤੇਰੇ ਵਰਗੇ ਗਿਆਨਵਾਨ ਵੀ ਬਹੁਤ ਹੁੰਦੇ ਆ ਵਲੌਗਾਂ ਦੇ ਵਿੱਚ।
ਲੈ ਸਿਰ ਤੇ ਪਰਨਾ ਟੰਗੇ।
ਮੈਂ ਤੇ ਕਹਿੰਦਾ ਹੱਸੋ ਖੇਡੋ।
ਭੁੱਖ ਲੱਗੀ ਭੈਣ।
ਚੱਲ ਆ ਫੇ ਅੱਜ ਆਪਣੇ ਮੂੰਹੋਂ ਕਹਿ ਦੇ ਵੀ ਅਸੀਂ ਟਾਂਕੇ ਖਿਲਾਉਣ ਚੱਲੇ ਆ, ਤੇ ਟਾਂਕੇ ਖਿਲਾਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦੇਖਣ ਨੂੰ ਮਿਲਾਂਗੇ।
ਹੁੰਦੀ ਆ।
ਦੇਖਿਆ ਮੁੰਡਾ ਕਿੱਦਾਂ ਚੀਕਾਂ ਮਾਰਦਾ ਆ। ਵੇਖ ਲੈ, ਬਸ।
ਮਾਰਾ ਵੱਢ ਕੇ।
ਬਸ।
ਮੂੰਹ
ਇਹਦੇ ਤੇ ਆਹ ਆਉਣ ਲੱਗੀ ਮੂੰਹ ਤੇ ਲਾਉਣ ਵਾਲੀ ਆ। ਆਹ ਤੇ ਮੇਰੀ ਬੀਬੀ ਆ ਗਈ।
ਉਹ ਵੀ ਤੈਨੂੰ ਠੋਕ ਠੋਕ ਕੇ ਜਵਾਬ ਦਿੰਦੀ ਨਾ, ਤੂੰ ਗੱਲ ਕੋਈ ਵੀ ਕਰਦਾ ਤਾਂ ਹੀ ਲੋਕੀ ਫੇਰ ਹੁਣ ਕੰਟੈਂਟ ਕਰਦੇ ਆ, ਕਮੈਂਟ ਕਰਦੇ ਆ।
ਆਪਾਂ ਵਲੌਗ ਪਾਉਣਾ ਆ ਜਿਹੜਾ ਟਾਂਕੇ ਵਾਲਾ ਕੁਛ ਨਹੀਂ ਹੁੰਦਾ ਇਹ ਚ, ਤੂੰ ਐਵੇਂ ਡਰਾਈ ਜਾਂਦਾ ਮਾਮਾ।
ਬੀਬੀ, ਟਾਂਕੇ ਖੋਲ੍ਹੇ ਆ, ਕਹਿੰਦੇ ਵਲੌਗ।
ਉਹ ਟਾਂਕਿਆਂ ਦੀ ਦਰਦ ਕੋਈ ਨਹੀਂ ਹੁੰਦੀ।
ਉਹ ਸੱਤੂ ਕਿਹਨੂੰ ਕਹਿੰਦੇ ਆ?
ਹਾਂ।
ਸੱਤੂ ਕਹਿੰਦਾ ਮੇਰੇ ਇੰਨੀ ਲੱਤ ਪਾਟੀ।
ਮੈਂ ਕਿਹਾ ਯਾਰ ਮੇਰੇ ਟਾਂਕੇ ਲੱਗੇ, ਉਹ ਟਾਂਕੇ ਪਤਾ ਕੀ ਹੁੰਦਾ ਇਹਨਾਂ ਨਾਲ, ਉਹ ਜਿਹੜੇ ਟਾਂਕੇ ਹੁੰਦੇ ਇਹ ਭੁਰ ਜਾਂਦੇ ਆ, ਜਿੱਦਾਂ ਹੁਣ 10-12 ਦਿਨ ਹੋ ਗਏ ਨਾ, ਭੁਰ ਗਏ ਆ। ਮਾੜਾ ਜਿਹਾ ਇਦਾਂ ਇਦਾਂ ਮਾੜੀ ਕਰਕੇ ਕੈਂਚੀ ਨਾ ਕਰਨਾ ਤੇ ਨਾਲ ਹੀ ਟਾਂਕਾ ਖੁੱਲ ਜਾਣਾ।
ਚਾਚੇ ਦਾ ਹੱਥ ਫੜ ਲਿਆ, ਚਾਚਾ ਕਮਰਾ ਘੁੰਮ ਗਿਆ, ਕਮਰਾ ਘੁੰਮ।
ਉਹ ਬੀਬੀ ਨੂੰ
ਅੰਦਰ ਪੁੱਛ ਲੈ, ਦੁੱਖ ਦੀ ਪਰਵਾਹ ਕਰਦੀ।
ਆਹ ਬੀਬੀ ਹੋਰ?
ਸਾਰੀ ਦੁਨੀਆ ਨੇ ਮਾਰ ਇਹਨੇ।
ਆ ਬੀਬੀ ਨੂੰ, ਬੀਬੀ ਟਾਂਕੇ ਖੋਲਣ ਦੀ ਦਰਦ ਹੁੰਦੀ ਮਾਸਾ? ਐਵੇਂ ਡਰੀ ਜਾਂਦੇ ਆ। ਟਾਂਕੇ ਖੁਲਾਉਣ ਜਾਣਾ, ਕਹਿੰਦਾ ਦਰਦ ਹੁੰਦੀ ਆ।
ਪੇਟ ਸਿਰ ਤੇ ਪਰਨਾ ਚਾਚਾ।
ਚੱਲ ਆਓ ਲੈ, ਬੀਬੀ ਕਹਿੰਦੀ ਪਤਾ ਨਹੀਂ ਲੱਗਦਾ।
ਚੰਗਾ ਤੂੰ ਰਹਿ।
ਮੈਂ ਚੱਲਾਂ, ਉਹ ਮੈਂ ਰੁਕ ਜਾ, ਮੈਂ ਜਾਣਾ, ਉਹ ਮੈਂ ਜਾਣਾ।
ਨਹੀਂ ਕਰਦੇ ਜਿਹੜੀ ਚੀਜ਼ ਪਾਈ ਹੈ ਵੀ ਦੇਖਿਓ ਵੀ ਕਿੱਥੇ ਆ।
ਇੱਕ ਕੱਢ
ਦੇਖੀ ਨਹੀਂ ਦੇਖੀ।
ਸਟੰਟ ਕੀਤੇ ਇਹਨੇ।
ਸਟੰਟ ਮਾਰਦਾ ਨਾ ਮੇਲਿਆਂ 'ਚ।
ਕੀ ਫਾਇਦਾ ਹੋਇਆ?
ਯਾਰ ਮਜਬੂਰੀ ਆ ਵਿਚਾਰੇ ਦੀ, ਫਿਰ ਕੀ ਕਰੇ।
ਰੱਸੀ ਤੇ ਤੁਰਨ ਦੇ ਹੀ ਟੇਡਾ ਲੱਗਾ, ਥੱਲੇ ਡਿੱਗ ਗਿਆ।
ਸਾਬੀ ਬਾ।
ਹਾਂਜੀ।
ਆ ਮਾਰਦਾ ਦੀ ਦੇ।
ਨਹੀਂ, ਕਿਹੜਾ ਕਿਹੜਾ?
ਸਕੇ ਵੀਰ, ਸਕੇ ਵੀਰ ਸਾਲਾ।
ਮੈਂ ਪੰਪ ਲੱਗੇ ਵੌਇਸ ਮੈਸੇਜ ਕੀਤਾ, ਮੈਂ ਕਿਹਾ ਤੁਸੀਂ ਦੋਵੇਂ ਜਣੇ ਕਹਿੰਦੇ ਰਹਿੰਦੇ ਹੁੰਦੇ ਸਕੇ ਵੀਰ ਹੋਣ ਜਰਾ, ਮੈਂ ਰੁਪਈਏ 2 ਰੁਪਈਏ ਇੱਕ ਦੂਜੇ ਨੂੰ ਇੱਧਰ ਉੱਧਰ ਪਾ ਦਿਆ ਕਰੋ।
ਕਾਹਦਾ ਯਾਰ?
ਟਾਂਕੇ ਖੁੱਲੇ ਆ, ਉਹ ਘਰੇ ਜਾ ਕੇ ਹੋਰ ਲਾ ਦੇ ਦੋ ਚਾਰ ਦੇ।
ਇਹ ਹੁਣ ਖੁੱਲਣ ਲੱਗੇ ਮੁੰਡੇ ਦੇ ਟਾਂਕੇ। ਮੈਂ ਕਿਹਾ ਅੱਜ ਜਨਮ ਦਿਨ ਤੇ ਟਾਂਕੇ ਵੀ ਖੁਲਾ ਦੇਣੇ ਆ ਤੇ ਮੁੜ ਕੇ ਫਿਰ ਸ਼ਾਮ ਨੂੰ ਦੂਜੇ ਪਾਸੇ ਵੀ ਲਵਾਵਾਂਗੇ ਨਾ।
ਅੱਜ ਫੇਰ ਲਵਾ ਦੇਣੇ, ਸ਼ਾਮ ਨੂੰ ਫੇਰ ਲਵਾ ਦੇਣੇ।
ਸ਼ਾਮ ਨੂੰ ਕੀ ਪਤਾ ਨਵੇਂ ਥਾਂ ਲੱਗ ਜਾਣ ਹੋਰ।
ਹਾਂਜੀ ਭਾਜੀ। ਸੁੱਖ ਨਾ ਮੰਗਿਓ ਪੈ।
ਨਹੀਂ ਲੱਗਦੇ ਯਾਰ। ਇਹ ਨਿਕਲਣ ਲੱਗੀ ਪੱਟੀ।
ਹਾਂਜੀ ਭਾਜੀ।
ਆਉ ਦੇ ਆਉ ਕੱਢੇ ਈ ਚੱਕਰ ਵੱਕਰ।
ਲੈ ਭਾਈ, ਇਹ 'ਚ ਤੇ ਪਾਉਣਾ ਵੀ ਨਹੀਂ ਪੈਂਦਾ ਕੋ, ਇਹ 'ਚ ਤੇ ਚੁੰਬੜਦੀ ਵੀ ਨਹੀਂ ਹੁਣ।
ਲੈ ਬਈ,
ਦੋਰੇ ਸਾਫ਼ ਕਰ ਲੈਂਦੇ ਪਹਿਲਾਂ ਕਿ ਸੀ।
ਸਬਰ ਕਰ ਲਾ, ਸ਼ੀਸ਼ੇ ਦਾ ਤੈਨੂੰ ਬਹੁਤ ਕਿੱਡਾ ਕੁ ਤੂੰ ਰਿਤਿਕ ਰੋਸ਼ਨ ਸਾਹ ਲੈਂਦਾ ਓਏ।
ਪੈਰ ਲੱਗਣਾ ਇਦਾਂ ਦਾ ਹੀ ਧੁੱਪੜ ਜਿਹਾ।
ਸ਼ੀਸ਼ੇ ਦਾ ਤੈਨੂੰ ਪਿਆਰ ਰਹਿੰਦਾ, ਸ਼ੀਸ਼ੇ ਦਾ ਪਿਆਰ ਰਹਿੰਦਾ ਤੈਨੂੰ। ਕੋਈ ਗੱਲ ਨਹੀਂ, ਬਚਾਅ ਹੋ ਗਿਆ, ਮੂੰਹ ਮਾ ਮੱਥਾ ਠੀਕ ਆ ਤੇਰਾ ਹੈ।
ਹੈਡਲਾਈਟ ਵੱਜ ਗਈ ਆ।
ਹੈਡਲਾਈਟ ਬਚ ਗਈ ਆ।
ਹਾਏ।
ਪਰ ਜੇ ਹੁਣ ਵੀ ਤੂੰ ਉਹ ਕਰੇ ਨਾ ਇਹੋ ਜੀ ਗੱਲ ਤੇ ਸਿਮੇ ਤੇਰੇ ਲਈ ਇੰਨੀ ਕੁ ਮਾੜੀ ਗੱਲ ਆ ਨਾ।
ਮਾੜਾ ਬੰਦ ਕਰਿਓ ਨਾ।
ਮੈਂ ਬੰਦ ਨਹੀਂ ਕਰਨਾ, ਤੂੰ ਬੋਲ, ਤੂੰ ਕੀ ਬੋਲਣਾ? ਹਾਂਜੀ।
ਵਲੌਗ ਚ ਸਾਰਿਆਂ ਨੂੰ thanks.
ਅੱਛਾ, Special thanks ਜਿਨ੍ਹਾਂ ਨੇ ਮਤਲਬ ਵਿਸ਼ ਕੀਤਾ। ਹਾਂਜੀ, ਦੱਸੋ ਬੋਲ ਬੋਲ ਕੇ।
ਮੇਰਾ ਨਾਂ ਲੈ ਦੀ ਵਿੱਚ ਓਏ।
ਇਹਨੇ ਸਭ ਤੋਂ ਮਾੜਾ ਗਾਣਾ ਲਾਇਆ, ਬੇਇੱਜ਼ਤੀ ਕੀਤੀ ਇਹਨੇ ਮੇਰੀ ਆਹ ਜਿਹੜੇ।
ਆ ਸਿੰਮੇ ਨੇ ਮੈਂ ਮਾੜਾ ਮਾੜਾ ਲਾ ਦੇ ਭਾ ਕੇ ਕੁੱਟ ਕੇ ਮਾਰਦਾ ਥੱਲੇ ਨੂੰ।
ਇਹ ਹਰਾਮੀ ਆ। ਤੇ ਸਿੰਮੇ ਨੇ ਵੀ ਬਹੁਤ ਘੈਂਟ ਪਾਈ।
ਸ਼ਿਮੇ ਮਾੜਾ ਗਾਣਾ ਲਾਇਆ ਤੇ ਦਾ ਕਰਤਾ ਜਿੰਨਾ।
ਸਿੰਮੇ ਨੇ ਬਹੁਤ ਘੈਂਟ ਪਾਈ ਆ।
ਸਿੰਮਾ ਬੰਦਾ ਵਧੀਆ ਯਾਰ।
ਹਾਂ, ਤੇ ਇਹ ਮਚਲਾ ਆ ਜਿਹੜਾ ਗਵਲਾ ਨਾ। ਤੇ ਤੂੰ ਵੀ
ਤੇ ਅੱਗੇ ਸੁਣੋ,
ਉਹ ਤਾਂ ਮੇਰਾ ਕੋਈ ਸਪੈਸ਼ਲ thanks ਨਹੀਂ।
ਤੂੰ ਹਾਂ, ਕੋਈ ਤੇਰਾ ਤਾਂ ਸਪੈਸ਼ਲ ਕੀ, ਤੇਰਾ ਤੇ ਨਾਰਮਲ।
ਬੰਦ ਕਰੋ ਭੈਣ ਚੋਦ।
ਗਾਲਾਂ ਕੱਢੀਆਂ ਜਦੋਂ ਕਹਿੰਦੇ ਇੰਜਨ।
ਸ਼ਾਮ ਦਾ ਫਿਰ ਕੀ ਪਲਾਨ ਆ ਆਪਣਾ?
ਕਿੱਦਾਂ ਕਿੱਦਾਂ ਕਿਸੇ ਨੇ ਗੱਡੀ ਵੇਚ ਕੇ ਮੈਂ ਦਿਲ ਚ ਮਹੱਲੇ ਕਿਤੇ ਕਿਸ਼ਤਾਂ ਕਰਨੀ।
ਓਏ ਉਹ ਕਹਿੰਦੇ ਜੇ ਕਰ ਲਿਆਉਣ ਨੂੰ ਲਿਆਈਏ ਕਿ ਰਹਿਣ ਦੀ ਉਹਨੂੰ?
ਕੌਣ?
ਉਹ ਲੈ ਉਹਨੇ ਪੀਣੀ ਆ, ਉਹਨੇ ਘੁੱਟ ਤਾਂ ਆਪ ਕਹਿੰਦੇ ਲੈ ਜਾਓ, ਲੈ ਇਹਨੂੰ ਲੈ ਆਓ ਜਾ ਕੇ।
ਮੰਮੀ ਨੀ ਨਾ ਮੰਨਣ ਦੀ, ਤੂੰ ਤੇ ਕਹਿਣਾ ਲੈ ਆਓ।
ਮੰਨਦੇ ਉਹ ਮੈਂ ਤਾਂ ਹੀ ਕਹਿੰਦਾ ਲੈ ਆਓ ਜਾ ਕੇ, ਪੀਣੀ ਹੈ ਉੱਥੇ ਉੱਥੇ ਕੁਆਟਰ ਦੇ ਆ ਉਹਨੂੰ।
ਉਹਨੂੰ ਨਹੀਂ ਲਿਆਉਣਾ।
ਦੇਖੇ ਮੰਮੀ ਹੈਗੀ ਕੱਲੀ, ਹੁਣ ਕੰਮ ਕਰਨਾ ਯਾਰ ਉਦਾਂ ਵੀ ਨਹੀਂ ਹੁੰਦਾ।
ਆ ਯਾਰ ਕੰਮ ਨਹੀਂ ਹੁੰਦਾ ਮੰਮੀ ਕੋਲ।
ਜਾਂ ਤੇ ਉਹਨੂੰ ਕਹੇ ਆਫਰ ਦਿੰਦੇ ਨੇ, ਸੂਟ ਪਾ ਕੇ ਆ ਜਾ ਤੇ ਚੁੰਨੀ ਲੈ ਕੇ ਤੇ ਆ ਕੇ ਰੋਟੀ ਤੇ ਪਕਾ ਦੀ ਸਾਡੀਆਂ, ਤੇ ਫੇਰ ਤੇ ਕਰ ਸਕਦੇ, ਸੋਚ ਸਕਦੇ।
ਹਾਂ,
ਚਾਚੇ ਦੁਕਾਨ ਤੋਂ ਘੱਗਰਾ ਪਵਾ ਦਈਏ ਉਹਨੂੰ।
ਜਿਹੜਾ ਟੰਗਿਆ ਆ।
ਹਾਂ, ਮੈਨੂੰ ਲੱਗਦਾ ਇਹਦੇ ਵਾਸਤੇ ਹੀ ਆ ਉਹ।
ਸਾਡਾ YouTube ਤੇ ਸਾਡੇ ਵਿਊ ਵੱਧ ਜਾਣਗੇ
ਉਹ ਇੱਕ ਦਿਨ ਜਿਸ ਕਰਨ ਨੂੰ ਪਵਾ ਦਈਏ, ਪੰਪ ਪੰਪ ਦੇ ਕੇ ਓਏ, ਨਾਲੇ ਚੂੜੀਆਂ ਵੀ ਪਵਾ ਦਈਏ, ਏਦਾਂ ਮੱਥੇ ਤੇ ਬਿੰਦੀਆਂ ਲਵਾ ਦਈਏ ਏਦਾਂ ਨਿੱਕੀਆਂ ਨਿੱਕੀਆਂ।
ਤੇ ਨਾਲੇ ਵਲੌਗ ਬੜਾ ਚੱਲਣਾ ਹੋਏ। ਆਹ ਤੇ ਭੱਜ ਭੱਜ ਕੇ ਇੱਧਰ ਖੇਤਾਂ ਲੈਣਾ ਤੇਰੀ ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਾ ਵੈਂਦੀ।
ਕਰੀਏ ਤਿਆਰ ਇਹਨੂੰ ਹੈ। ਤੇਰੇ ਬਾਜਰੇ ਦੀ ਰਾਖੀ ਮੈਂ ਨਾ ਵੇਂਦੀ, ਮੈਂ ਨਾ ਵੇਂਦੀ, ਮੈਂ ਨਾ ਵੇਂਦੀ ਤੇਰੇ ਬਾਜਰੇ।
ਤੇ ਅਮਰਤ ਨੂੰ ਬੱਬੂ ਮਾਨ ਬਣਾਉਣਾ, ਅਮਰਤ ਬਾਗ ਵਾਲੇ ਨੂੰ ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਬੱਟਾਂ ਉੱਤੇ ਨੱਚ ਕੁੜੀ।
ਯਾਰ,
ਕਹਿਣਾ ਸੋਬਰ ਵਰਗੀ ਕੁੜੀ, ਕਹਿਣਾ ਭੈਣ ਪੂਰੀ ਲੱਗਣੀ ਵੀ ਕੁੜੀ ਆ ਪੂਰੀ।
ਉਹ ਤੇ ਕੁੜੀ ਲੱਗਣੀ ਤੇ ਇਹਨੇ ਉਹਨੇ ਕਿਹੜਾ ਕਰੇ ਕੁੜੀ ਤਾਂ ਇਹਨਾਂ ਸ਼ੂਟਿੰਗ ਕਰੀ ਜਾਂਦੀ ਆ।
ਹੈਂ, ਇਹ ਮੁੰਡਾ ਕਹਿਣਾ ਔਰੰਗਜ਼ੇਬ ਫੇਰ ਆ ਗਿਆ ਰੇ ਭੈਣ ਦਾ।
ਸੂਬਾ ਸਰਹੰਦ।
ਇਹ ਯਾਰ ਵੈਸੇ ਸਿੰਮਾ ਮੁੰਡਾ ਬੜਾ ਘੈਂਟ ਹੈ ਯਾਰ। ਸਿੰਮਾ ਦਾ ਸਾਫ ਹੋ ਜੂ ਦਾਗ ਤੇਰੇ ਨਾਰੀਅਲ ਦੇ ਤੇਲ ਸਪਰੇ ਕਰੀ।
ਇਹ
ਸਟੀਲ ਬੂਲ ਨਾਲ ਰਗੜਨਾ ਪੈਣਾ ਇਹਨੂੰ, ਇਹਦਾ ਸਟੀਲ ਬੂਲ ਨਾਲ ਸਕਰਬ ਹੋਣਾ ਪਹਿਲਾਂ।
ਇਹ ਹੋ ਜਾਣੇ ਰੇਗ ਮਾਰ।
ਨਹੀਂ ਨਹੀਂ, ਨਾਰੀਅਲ ਦੇ ਤੇਲ ਨਾਲ ਹੋ ਜਾਣਾ ਚਾਹੀਦਾ ਗਾਂ ਤੋਂ ਨਾ ਸ਼ਰਾਬ। ਇਹ ਕੀ ਯਾਰ, ਇਹਨੂੰ ਮੈਂ ਕਰਾਇਆ ਮੈਂ 1500 ਦਿੱਤਾ ਪਰਸੋਂ ਹਜੇ 500 ਘਟਣ ਦਿਆ ਸੀ।
ਆਹ ਦੇਖ ਲੈ ਮੇਰੀ ਸਟੇਟਮੈਂਟ, ਆ ਮੇਰੀ ਸਟੇਟਮੈਂਟ ਦੇ ਲੈ।
ਆਹ ਦੇਖ ਲਓ, ਇਹ ਹਰਾਮ ਦਾ ਪੱਗ ਲਾਉਂਦਾ, ਆਪਾਂ ਕੀ ਕਰੀਏ ਇਹਨੂੰ, ਹੱਥਾਂ ਦਾ ਬੇਇੱਜ਼ਤੀ ਕਰਾਉਂਦਾ।
ਇਹ ਸਾਰੇ ਇਹਦਾ ਹੀ ਆ, 500 ਇਹਦਾ ਆ, ਪੰਪ ਦੇ ਹਰਾਮ ਦਾ ਸਾਰਾ ਕਰ ਗਿਆ।
ਮੁੰਡਾ ਬਾਹਰ ਬੈਠਾ, ਉਹਦੇ ਰਿਸ਼ਤੇਦਾਰ ਕੀ ਕਹਿਣਗੇ ਕਿ ਭੈਣ ਜੀ ਕੀ ਵੱਡੇ ਮੁੰਡੇ ਨੂੰ ਇਹਨਾਂ ਨੇ ਕੀ ਕੀਤਾ ਪਿਆ ਯਾਰ।
ਇਹਦੇ ਡੈਡੀ ਨੇ ਗਾਣਾ ਲਿਖਿਆ ਕਹਿੰਦਾ ਜੰਪੇ ਸਾਡੇ ਘਰੇ ਬੋੜਾ, ਤੂੰ ਸਿਰਾਂ ਦੀ ਪੱਗ ਲੋਹ ਲਾ।
ਇਹਦੀ ਮੰਮੀ ਕਹਿਣਾ ਚੱਲ ਚੁੱਪ ਚੁੱਪ, ਕੋਈ ਨਹੀਂ ਹੋਇਆ। ਉਹਦੇ ਲੱਗਿਆ ਉਹਦਾ ਹੱਸਣਾ ਮੁੰਡੇ ਕਰਦੇ ਰਹਿੰਦੇ ਹੁੰਦੇ ਐ ਮਾਰੀ ਜਾਂਦਾ, ਤੇਰੀ ਵੀ ਗਾੜੇ ਹਰਾਮ ਦੀ ਤੂੰ ਹੀ ਮੈਂ ਪਰਾਂ ਚੱਲ ਜਾ, ਪਰਾਂ ਚੱਲ, ਪਰਾਂ ਚੱਲ ਜਾ।
ਤੇਰੀ ਫੇਰ।
ਪਤਾ ਨਹੀਂ ਤਾਂ ਹੱਥ ਇਦਾਂ ਇਦਾਂ ਨਹੀਂ।
ਮੈਂ ਮਾਰ ਪੁੱਠਿਆ, ਚੱਲ ਪਰਾਂ ਹੋ ਜਾ, ਤੇਰਾ ਹੀ ਵਿਗਾੜਿਆ ਸਾਰਾ।
ਉਹ ਮੰਮੀ ਨੇ ਆ ਜਾਣਾ ਕਹਿਣਾ, ਮੈंने ਕਿਹਾ ਸੱਚੀ
ਰਾਮ ਦਾ ਮੈਂ ਉੱਥੇ ਬਹਿ ਬੂ ਕੇ ਆ ਗਿਆ ਜਾ ਕੇ ਖਲੋ ਖਲੋ ਕੇ। ਮੈਂ ਯਾਰ, ਮੈਂ ਤਾਂ ਥੋੜਾ ਕੰਮ ਨੂੰ ਆਪ ਕਰੇ ਬੰਦਾ ਕੰਮ, ਮੇਰੇ ਅੰਦਰ ਕੀਤਾ ਵੀ ਜਾਂਦੇ। ਹਾਂ ਹਾਂ, ਮੈਨੂੰ ਲੱਗੇ ਕਿ ਵਾਕਈ ਬੰਦੇ ਨੇ ਕੰਮ ਕੀਤਾ। ਉੱਥੇ ਖਲੋ ਖਲੋ ਘੁੰਮ ਘੁੰਮ ਕੇ ਆ ਗਿਆ। ਗੱਲ ਬਣਦੀ ਯਾਰ ਕੋਈ। ਬਸ ਕਰਦਾ ਦਿਖਾਣਾ ਵੀ।
ਹੈ ਸਾਡੇ ਬੰਦੇ ਦੀ ਐਕਟਿੰਗ ਕਿ ਨਹੀਂ? ਕੌਣ ਆ ਬਾਹਰ? ਕਾਈ ਨਹੀਂ ਹੈਗੀ ਜਿਹੜਾ ਕਦੇ ਭੁੜਕਦਾ ਥੱਲੇ ਨੂੰ ਉਤਰ ਜਾਂਦਾ, ਕਦੀ ਮੰਜੇ ਤੇ। ਪੈਰ ਵੀ ਨਹੀਂ ਥੱਲੇ ਲੱਗਦੇ ਮੰਜੇ ਤੇ। ਦੇਖੀਂ, ਬਹਿ ਓਏ। ਦੇਖ ਹੁਣ ਖਿੱਚਣਾ ਇਹਨੇ, ਦੇਖੀਂ।
ਵੱਡੇ ਹੋ ਕੇ ਤੁਹਾਡੇ ਸੀਨ ਰਿਐਕਸ਼ਨ ਕਰਨਗੀਆਂ। ਮੈਂ ਦੱਸਾਂ ਤੁਹਾਨੂੰ ਵੀਰੇ, ਕੱਲ ਸੱਪ ਲੜ ਗਿਆ ਤੇਰੇ ਤੇ, ਸੱਪ ਮਰ ਗਿਆ। ਤੁਸੀਂ ਦੇਖੋ ਤੁਹਾਡੇ 'ਚ ਕਿੰਨਾ ਜ਼ਹਿਰ ਹੈ, ਸੱਪ ਨਾਲੋਂ ਜ਼ਿਆਦਾ ਜ਼ਹਿਰ ਹੈ ਤੁਹਾਡੇ 'ਚ। ਤੁਸੀਂ ਜਿਹੜੇ ਦਰਿਆ 'ਚ ਪਾਣੀ 'ਚ ਨਹਾ ਲੈਂਦੇ, ਚਾਰ ਪਿੰਡਾਂ 'ਚ ਲੱਗ ਅੱਗੇ ਜਾ ਕੇ ਸਲੇਨ ਦੀ ਬਿਮਾਰੀ ਫੈਲ ਜਾਂਦੀ ਹੈ ਕਿ ਇਹ ਨਹਾ ਕੌਣ ਗਿਆ ਇੱਥੇ, ਇਹ ਕਿਉਂ ਖਾਂਦੇ ਆ ਸਲੇਨ ਨੇ? ਤੁਸੀਂ ਨਾ ਕਰਿਆ ਕਰੋ ਵੀਰ ਜੀ, ਨਾ ਕਰਿਆ ਕਰੋ। ਇਹ ਛੋਟੀ ਜਿਹੀ ਜਿੰਦ ਆ।
ਲੋਕਾਂ ਨੇ ਸੱਚੀ ਖਾਣਾ ਕਿ ਸੱਚੀ ਖਾਂਦੇ ਆ ਪੈਰ।
ਇਹ ਛੋਟੀ ਜਿਹੀ ਜਿੰਦ ਛੁੱਟ ਜਾਂਦੀ ਹੈ।
ਲੱਗਣ ਵੀ ਉਦਾਂ ਦੀ ਦਿਆ।
ਛੁੱਟ ਜਾਂਦੀ ਹੈ।
ਇਹਨੇ ਤਾਂ ਅੱਗੇ ਛੱਡਣ ਹੀ ਚੱਲਾ ਸੀ ਬਸ ਤੇ
ਸੁੱਖਣ ਸੁੱਖਣੀ ਪੈਣੀ ਆ।
ਆਪਣਾ ਕੈਮਰਾ ਘੁਮਾ ਕੇ ਮੰਮਾ ਆਪਣੀ ਅੱਖਾਂ ਵੱਲ ਕਰ।
ਆਹ।
ਆਪਣੀਆਂ ਅੱਖਾਂ ਗੱਲ, ਸਾਡੀ ਗੱਲ ਨਾ ਕਰ, ਆਪਣੀ ਗੱਲ ਕਰ।
ਆਪਣਾ ਤਾਂ ਪੂਰਾ ਪ੍ਰੋਪਰ ਪਟੋਲਾ ਲੱਗਦਾ, ਪ੍ਰੋਪਰ ਪਟੋਲਾ ਨਖਰਾ ਸਵੈਗ।
ਸੂਟ ਪਟਿਆਲਾ ਸ਼ਾਹੀ।
ਇਹ ਅੱਜ ਹੁਣ ਇਹਦਾ ਹੁਣ ਦਿਨ ਦਾ ਕੰਮ ਲੰਘ ਗਿਆ ਨਾ, ਪੱਗ ਪੁੱਗ ਲਾਹਤੀ ਆ। ਹੁਣ ਇਹਦੀ ਰਾਤ ਦੀ ਡਿਊਟੀ ਸ਼ੁਰੂ ਆ। ਇਹਨੇ ਹੁਣ ਪਿਛੇ ਰਿਬਨ ਪਾ ਕੇ ਦੋ ਗੁੱਤਾਂ ਕਰਕੇ ਬੁੱਲ੍ਹਾਂ ਤੇ ਲਿਪਸਟਿਕ, ਲਹਿੰਗਾ ਤੋਂ ਲੈ ਆਉਣ ਲਾਜ ਦੁਕਾਨ ਤੱਕ।
ਆ ਘੱਗਰਾ।
ਘੱਗਰਾ ਉਹ ਚੱਕ ਲੈਣਾ।
ਉਹ ਨਹੀਂ, ਉਹ
ਫਿਰ ਇਹਨੇ ਟਰੱਕਾਂ ਵਾਲਿਆਂ ਨੂੰ ਗੁੰਮਰਾਹ ਕਰਨਾ ਕੋਈ ਅੱਡੇ ਤੇ ਜਾ ਕੇ। ਇਹ ਕਹਿੰਦਾ ਵੀ ਫਸ ਹੀ ਜਾਂਦਾ।
ਉਹ ਕਾਲਾ ਘੋੜਾ ਇਹਨੇ ਉਹ।
ਉਹ ਤਾਂ ਤੇਰਾ ਸਟੱਡੀ ਟੇਬਲ ਇੱਧਰ।
ਆਏ ਮੇਰਾ, ਮੈਂ ਪੜ੍ਹਦਾ ਰਿਹਾ ਨਾ ਉਦੋਂ ਜਦੋਂ।
ਕਿਤਾਬਾਂ ਤੇ ਵੇਚਤੀਆਂ, ਮੈਨੂੰ ਵੇਚ ਦੇ ਗਏ ਤੇ।
ਕੀ ਹੋਇਆ?
ਸਟੱਡੀ ਟੇਬਲ ਆ ਮੇਰਾ ਇਹ। ਤੂੰ ਕਿੱਥੇ ਚੱਲਾ ਓਏ? ਓਏ ਅੰਦਰ ਗਰਮੀ ਬੜੀ ਆ ਮਾਮਾ।
ਪੱਖਾ ਚਲਾਉਣਾ।
ਨਹੀਂ, ਬਿੱਲ ਨਹੀਂ ਆਉਂਦਾ ਉਦਾਂ ਭਾ, ਅੰਦਰ ਹੁੰਮ ਜਿਹਾ ਆ।
ਧਿਆਨ ਨਾਲ ਚਲਾਈਂ ਪੱਖਾ। ਕਰੰਟ ਤੈਨੂੰ ਨਹੀਂ ਪੈਣਾ, ਬਿੱਲ ਦੇਣ ਲੱਗੇ ਸਾਨੂੰ ਪੈਣਾ।
ਜਨਮ ਦਿਨ ਮਨਾ ਕੇ ਤੇ ਹੁਣ ਆਹ ਜਨਮ ਦਿਨ ਮਨਾਉਣ ਲੱਗੇ ਆ, ਖਾਦ ਮਾਰਨ ਲੱਗੇ ਆ ਤੇ ਇਹ ਵਲੌਗ ਆਪਾਂ ਅੱਜ ਕਰ ਦੇਣਾ ਕਾਇਮ। ਤੁਸੀਂ ਕਾਹਤੇ ਕਾਂ ਕਾਂ ਕਰੀ ਜਾਂਦੇ? ਲਓ ਜੀ, ਇਦਾਂ ਖੁੱਲ੍ਹਦਾ ਆ, ਮਾੜਾ ਜਿਹਾ ਕਰ ਦੇਣਾ ਜਾਂ ਦਾਤੀ ਨਾਲ ਖੋਲ੍ਹ ਕੇ ਨਾਲ ਹੀ ਇਦਾਂ ਜਾਂਦਾ ਕੰਮ। ਠੀਕ ਆ ਜੀ। ਤੇ ਬੁਰਾ ਗਿਆ ਖੁੱਲ੍ਹ, ਇੱਕ ਸੀਨ ਰਹਿ ਗਈ ਆ, ਇਹ ਵੀ ਖੋਲ੍ਹ ਕੇ ਦਿਖਾਉਂਦੇ ਤੁਹਾਨੂੰ। ਮਿੱਤਰ ਨੇ ਰਲਾਤੀ ਆ ਖਾਦ ਦੇ ਵਿੱਚ ਫਟੇਰਾ ਪਾਈ ਆ ਤੇ ਰਲਾ ਕੇ ਹੁਣ ਮਾਰ ਦਈਏ ਤੇ ਨਿਬੇੜੀਏ ਕੰਮ। ਤੇ ਮੌਸਮ ਵੀ ਬੱਦਲ ਜਿਹੇ ਵਾਲਾ ਹੋਇਆ ਆ, ਨਿਬੇੜ ਕੇ ਕੰਮ ਤੇ ਚੱਲੀਏ।
ਲਓ ਜੀ।
ਜੋਨੀ ਬਾਬਾ ਬਣਦਾ ਨਾ ਅੱਜ।
ਲਓ ਜੀ।
ਇੱਕ ਨੌਜਵਾਨ ਹੋਣ ਦੇ ਨਾਤੇ ਨਾ, ਜਦੋਂ ਵੀ ਤੁਸੀਂ ਕੋਈ ਕੰਮ ਨਹੀਂ, ਜੱਚ ਗਿਆ, ਜੱਚ।
ਕਿਆ ਬਾਤ ਆ। ਜੱਚ ਗਏ, ਜੱਚ।
ਬਹੁਤ ਹੀ ਵੱਡੀ
20 ਵਾਰ ਬਾਬੇ ਨੇ ਮੀਂਹ ਪਵਾਇਆ, 20 ਵਾਰ ਕਰਤਾ, ਮਾਣ ਹੀ ਨਹੀਂ ਕੀਤਾ ਕਦੀ।
ਕਿ ਚਲੋ ਕੋਈ ਸਮਝੇ ਤੇ ਸ਼ਾਬਾਸ਼ ਦਿਓ। ਔਰ ਤੁਸੀਂ ਘੱਟੋ ਘੱਟ ਉਸ ਦਿਨ 15-20 ਮਿੰਟ ਜਿਹੜੇ ਲਾਏ ਮੇਰੇ ਤੇ।
ਇਹ ਐਨਕਾਂ ਬਾਬਾ ਜੀ ਕਿੱਥੋਂ ਲਿਆਂਦੀਆਂ?
ਇਹ ਸਾਡੇ ਭਗਤ ਲਿਆਏ ਤੁਸੀਂ।
ਭਗਤ ਲਿਆਏ।
ਬਹੁਤ ਤੋਹਫੇ।
ਸਮਾਨ ਆਉਂਦਾ ਹੀ ਰਹਿੰਦਾ। ਦਿਲੋਂ ਮਤਲਬ
ਬਹੁਤ ਮੁੰਡੇ ਇਸਤੇਮਾਲ ਕਰਦੇ।
ਤੇ ਬਾਬਾ ਜੀ ਕੱਛੇ 'ਚ ਹੀ ਰਹਿੰਦੇ ਆ?
ਚੰਗੀ ਤਰ੍ਹਾਂ ਹੁੰਦੇ ਨੇ।
ਪਜਾਮੇ ਕੀਤਾ ਬਾਬੇ ਨੂੰ ਗਰਮੀ ਵੀ ਲੱਗਦੀ ਆ।
ਹੈਗਾ, ਹੈਗਾ ਪਜਾਮਾ ਬਣਾਇਆ।
ਅੱਛਾ, ਬਣਾਇਆ ਕੱਛਾ ਆ ਤੇ ਇਹ ਕੱਛਾ ਲਾਉਂਦੇ ਨਹੀਂ ਆੜਾ।
ਇਹ ਪੱਕਾ ਪਾਇਆ।
ਕੁਦਰਤ ਨੂੰ ਉੱਪਰੋਂ ਹੀ ਆਇਆ ਇਹਨਾਂ ਨੂੰ।
ਇਹ 40 ਦਿਨ ਦਾ ਕੋਰਸ ਆ।
40 ਦਿਨ ਦਾ
ਇਹ ਫੈਕਟਰੀ ਦਾ ਕੋਰਸ ਹੋ ਗਿਆ।
ਪਰਸੋਂ ਪਜਾਮਾ ਪਾਇਆ।
ਪਰਸੋਂ।
ਗੋਡੇ ਵੀ ਸੌਖੇ ਆ, ਡਿੱਗ ਕੇ ਹੋ ਗਏ, ਦੇਖਿਓ ਮਾੜੇ ਜਿਹੇ।
ਸੋ ਗਿਆ।
ਬਾਜੂ ਬਾਜੂ ਚੌਦਾ ਦੇ ਹੋ ਗਏ।
ਵੱਡੀ ਯਾਰ, ਨਹੀਂ ਜੀ ਕਰਦਾ ਕੱਪੜੇ ਪਾਉਣ ਨੂੰ।
ਗਰਮੀ ਬਹੁਤ।
ਉੱਪਰ ਕੁਝ ਨਹੀਂ
ਨਾ ਬੜੀਆਂ ਜੱਚਦੀਆਂ ਉਹ ਤੈਨੂੰ ਐਨਕਾਂ ਓਏ।
ਬਸ ਕਿਰਪਾ।
ਚੋਰ ਜਿਹਾ ਲੱਗਣ ਡਿਆ, ਚੋਰ ਜਿਹਾ ਨਹੀਂ।
ਦੁਬਈ, ਬੁਰਜ ਖਲੀਫਾ ਤੋਂ।
ਉਹ ਦੁਬਈ ਬੁਰਜ ਖਲੀਫਾ ਤੋਂ ਕਹਿੰਦਾ ਉਤਰੇ ਯਾਰ, ਲੋਕਾਂ ਨੇ ਗੱਲਾਂ ਬਣਾ ਲਈਆਂ।
ਆਹੋ, ਆਹੋ, ਗਿਆ ਸੀ, ਕਹਿੰਦਾ ਯਾਰ ਆਪਾਂ ਦੁਬਈ ਨਹੀਂ ਜਾ ਸਕਦੇ।
ਬੈਂਡਿੰਗ ਦਾ ਲੱਗਣਾ।
ਵੇਖ ਲੈ, ਗਲਤ ਗੱਲ।
ਲਵਾ ਕੇ ਇੰਡੀਆ ਲਵਾ ਕੇ।
ਤੇ ਮੈਂ ਸੋਚ ਰਿਹਾ ਸੀ ਕਿ ਸ਼ਾਇਦ ਪਰਮਾਤਮਾ ਨੇ ਤੁਹਾਨੂੰ ਦੁਬਈ
ਇਹ ਬੰਦਾ ਬੜੇ ਦਿਨਾਂ ਬਾਅਦ ਆਇਆ ਅੱਜ ਸਾਡੇ ਕੋਲ। ਪਛਾਣੋ ਹਾਂ ਬੰਦਾ। ਬੰਦਾ ਸ਼ੁੱਧ ਵੈਸ਼ਨੋ ਆ, ਸ਼ੁੱਧ ਵੈਸ਼ਨੋ। ਚੱਲ ਫੇ ਮੋੜ ਗੱਡੀ।
ਚੱਲ ਚਲਾ।
ਕਾਕੇ ਬਲੱਗਣ। ਅੱਛਾ, ਆ ਹੁਣੇ ਗਈ ਲੱਗਦੀ ਲਾਈਟ।
ਆਹੋ, ਥੋੜ੍ਹੀ ਦੇਰ ਹੀ ਹੋਈ ਆ।
ਅੰਬਾਂ ਦੇ ਤੇ ਕਿੱਥੋਂ ਲਿਆਂਦਾ ਸੀ ਇਹ?
ਹੁਸ਼ਿਆਰਪੁਰੋਂ ਲਿਆਂਦੇ ਕੱਲ੍ਹ।
ਉਹ ਵੀ ਅੰਬਾਂ ਦਾ ਹੀ ਆ।
ਵੈਰਾਈਟੀ ਤਾਂ ਨਹੀਂ ਹੁਣ ਪਤਾ ਲੱਗਿਆ ਵੀ ਕਿਹੜੀ ਹੈ।
ਇੱਕ ਉੱਥੋਂ ਵੀ ਲਿਆਂਦੇ ਸੀ ਮੈਂ ਕੱਲ੍ਹ ਸੁਸਾਇਟੀ ਚੋਂ।
ਤੁਸੀਂ ਅੰਬ ਥੋੜ੍ਹਾ ਲਿਆਂਦਾ ਕੋਈ?
ਉਹ ਜਾਮਨ ਦਾ ਸੀਗਾ।
ਜਾਮਣ ਦਾ, ਜਾਮਣ ਉੱਥੇ ਕੀ ਕਰਨਾ?
ਆਹ ਸਾਫ ਸੇਬ ਤੇ ਨੂੰ ਲੱਗਿਆ ਤਾਂ ਬੜਾ ਬੂਟਾ ਜਿਹਾ ਆਪਣੇ ਹੈ ਬੂਰ।
ਹੁਣ ਗਾਂਹ ਪੈਣਗੇ ਅਗਲੇ ਤਾਂ।
ਲੱਗਣੇ ਤੇ
ਸਿਆਲ ਚ ਲੱਗਦੇ ਹੁੰਦੇ।
ਨਹੀਂ, ਨਹੀਂ।
ਹੈ ਕਿ ਨਹੀਂ ਪੂਰਾ?
ਇਹਦੀ ਪਿਓਂ ਦਾ ਦੇਖੀ। ਇਹਦੀ ਪਿਓਂ ਤਾਂ ਲਾਈ ਨਾ ਇਹਦੀ।
ਆਹੋ।
ਪਿਓਂ ਇਹ ਸੁੱਕ ਗਈ ਆ।
ਇਹ
ਪਿਓਂ ਨੂੰ ਲੱਗਣੇ ਸੀ, ਇਹ ਪਿਓਂ ਤਾਂ ਸੁੱਕ ਗਈ ਹੈ, ਪਤਾ ਨਹੀਂ।
ਤੇ ਇਹਨੂੰ ਨਹੀਂ ਲੱਗਣਗੇ?
ਕਹਿੰਦਾ ਸੀ ਦੇਖ ਲਓ ਅਜੇ, ਕੋਈ ਗੱਲ ਨਹੀਂ, ਸਾਲ 2 ਸਾਲ।
ਨਹੀਂ, ਉਦਾਂ ਤਾਂ ਖਿੜਿਆ ਤਾਂ ਪੂਰਾ, ਮੈਨੂੰ ਹਿਸਾਬ ਨਾਲ ਲੱਗਣਗੇ ਯਾਰ ਇਹਨੂੰ।
ਨਹੀਂ, ਪਰ ਹੁਣ ਗਾਂਹ, ਹੁਣ ਤਾਂ ਸੇਬ ਤਿਆਰ ਹੈ।
ਚੱਲ ਅਗਲੇ ਸੀਜ਼ਨ ਲੱਗ ਜਾਣਗੇ, ਅਜੇ ਬੂਟਾ ਹਜੇ ਛੋਟਾ ਜਿਹਾ ਤਾਂ ਹੈਗਾ ਏ।
ਇਹ ਸਿਆਲ ਚ ਨਹੀਂ ਲੱਗਦੇ?
ਪਤਾ ਨਹੀਂ।
ਬੂਟਾ ਹੀ ਸੇਬਾਂ ਦਾ।
ਦੇਖ ਆਹ ਲੀਚੀਆਂ ਦਾ ਕਿੱਦਾਂ ਫੈਲੀ ਜਾਂਦੇ ਆ ਦਿਨੋਂ ਦਿਨ।
ਇਹ ਭੈਣ ਚੋ ਥੱਲੇ ਜਿਹੜਾ ਨਾ।
ਤੇ ਆਹ ਜਿਹੜਾ ਕਾਹਦਾ ਲਾਇਆ ਆੜਾ? ਸਵਾਂਜਣੇ ਦਾ? ਹਾਂ, ਉਹਦਾ ਮੇਰੇ ਬਹਿਣ ਨੂੰ ਵਧੀਆ। 15-20 ਬੂਟੇ ਹੋ ਗਏ ਆ।
ਮੈਂ ਉੱਧਰ ਜਾਣਾ, ਉਹ ਦੇਖਣਾ ਵੀ।
ਆਹੋ, ਉੱਥੇ ਪੰਮ ਨਿੰਬੂਆਂ ਦਾ ਲਾਇਆ ਸੀ ਜਦੋਂ ਇਹ ਮੂਸੇ ਵਾਲੇ ਦੀ ਯਾਦ ਚ ਆ। ਹੋ ਗਏ ਬਾਬਾ, ਫੇ ਹੋ ਗਏ ਹੈਂ। ਆ ਲੱਗੇ ਯਾਰ, ਐਤਕੀ ਤੇ ਨਿੰਬੂ ਬੜੇ ਲੱਗੇ ਡੈਡੀ, ਆ ਵੇਖੋ। ਆ ਦੇ ਨਿੱਕੇ ਨਿੱਕੇ ਨੂੰ ਕਿੰਨੇ ਲੱਗਦੇ ਆ। ਕਿਉਂ ਜਦ ਕਹਿੰਦਾ ਛਪਾਵਾਂਗੇ ਤੈਨੂੰ ਐਤਕੀ 85। ਮੌਸਮ ਵੇਖ ਓਏ, ਕਿਆ ਹੀ ਕਾਤਲ ਮੌਸਮ ਆ। ਝੋਨਾ ਵੇਖ।
ਉਹ ਯਾਰ ਉੱਧਰ
ਇਹ ਪਹਿਲਾਂ ਦੀਆਂ ਪਈਆਂ ਆ।
ਭਈਏ ਭੰਨ ਦਿੰਦੇ ਸੀਗੇ ਭੈਣ ਚੋਦ। ਆਹ ਘਾਹ ਕਿੱਦਾਂ ਮਰਿਆ ਦੇ।
ਪੀਲਾ ਹੋ ਗਿਆ ਹੁਣ। ਹੁਣ ਝੋਨੇ ਦਾ ਰੰਗ ਬਦਲਿਆ ਪੂਰਾ ਹੋ ਗਿਆ ਕਿ ਨਹੀਂ, ਕਾਲਾ ਪੂਰਾ।
ਇਹ ਘਾਹ ਹੀ ਆ।
ਸਪਰੇਅ ਕੀਤੀ ਸੀ ਨਾਮਨੀ ਕੋਲ।
ਸਪਰੇਅ ਨਾ।
ਗਾਲ ਨਹੀਂ ਕੱਢਣੀ।
ਲਓ ਵੀ ਝੂਟਾ ਦਵਾ ਲਿਆ ਸ਼ਹਿਰ ਮੁੰਡਿਆਂ ਨੂੰ ਮੈਂ। ਇਹ ਕਹਿੰਦੇ ਗੋਲ ਗੱਪੇ ਤੇ ਕੁਲਫੀ ਖਾਣੀ ਹੈ। ਅੱਜ ਸਬੱਬ ਬਣ ਹੀ ਗਿਆ ਕਿ ਮਿਲੇ ਰਿਸ਼ਤੇਦਾਰਾਂ ਨੂੰ 10-20 ਰੁਪਏ, ਤੇ ਮੈਂ ਕਿਹਾ ਅੱਜ ਖਰਚ ਹੀ ਦੇਣੇ ਸਾਰੇ। ਰੁਪਈਏ 15 ਲੱਗੇ ਤੇ 15 ਚ ਰੱਜ ਗਏ ਆ। ਤੇ ਇਹ ਕਹਿੰਦੇ ਨਹੀਂ ਭਾਜੀ, ਤੇ ਇਹਨੂੰ ਇੱਕ ਟੀ-ਸ਼ਰਟ ਵੀ ਲੈ ਦਿੱਤੀ ਆਪਾਂ। ਕਹਿੰਦਾ ਸੇਲ ਲੱਗੀ ਭਾਜੀ, ਟੀ-ਸ਼ਰਟ ਵੀ ਲੈ ਦੇ।
ਅੰਬੂਜਾ ਸੀਮੈਂਟ ਵਾਲੇ ਪੇਂਟ ਕਰਨ ਦੇ ਨਾ ਫ੍ਰੀ ਦੇ ਦਿੱਤੀ।
ਕਹਿੰਦਾ ਭਾਜੀ ਇਦਾਂ ਦੀ ਟੀ-ਸ਼ਰਟ ਤੋਂ ਰਾਤ ਨੂੰ ਮੋਟਰਸਾਈਕਲ ਤੇ ਜਾਣਾ ਹੁੰਦਾ, ਲਾਈਟਾਂ ਨਾ ਪੈਣ। ਕਹਿੰਦਾ ਅਗਲੇ ਨੇ ਉਹਨਾਂ ਕਰ ਦੇਗਾ ਤੈਨੂੰ ਨਾ ਕਿਤੇ ਨੂੰ ਟੀ-ਸ਼ਰਟ ਤੇ ਕਹਿੰਦਾ 2 ਕੋਹ ਤੋਂ ਪਛਾਣਿਆ ਜਾਏਗਾ ਅਮਰਤਾਂ ਦੇ।
ਲੈ ਵੀ ਬੰਦੇ ਚਿੱਲ ਮਾਰਦੇ ਕਿਉਂ?
ਹੋਰ ਪੂਰੀ ਬਦਮਾਸ਼ੀ ਆ ਚਾਚੇ ਹੁਣਾਂ ਦੀ। ਬੁੱਢੇ ਬਾਰੇ ਆ, ਫੇਰ ਕੀ ਆ।
ਪਵਾੜ ਦਾ ਕੰਮ ਆ ਇਹਦਾ ਬੜਾ ਤਗੜਾ।
ਬਦਮਾਸ਼ੀ ਦੇ ਪਿੱਛੇ ਪੰਮ ਦੀ ਆ ਵੀਰ, ਆਪਾਂ ਤੇ ਉੱਥੇ ਬੈਠੇ ਆ।
ਸਹੀ ਗੱਲ।
ਜਿਨ੍ਹਾਂ ਨੇ ਢਿੱਡ ਮੈਨੂੰ ਕੱਸ ਕੇ ਲਾਇਆ, ਸਾਹ ਮੇਰਾ ਵੀ ਨੀ ਨਿਕਲਣ ਦੇਣ ਦਿਆ।
ਅਮਰਤ ਨੂੰ ਪੁੱਛਣ ਦੇ ਰੋਕ ਕੇ, ਕਹਿੰਦੇ ਭਾ ਸੂਟ ਸਾਟ ਨਹੀਂ ਲਿਆਂਦੇ ਅੱਜ? ਕਹਿੰਦਾ ਨਹੀਂ, ਅੱਜ ਮੇਰਾ ਯਾਰ ਕਹਿੰਦਾ ਗੇੜੀ ਮਾਰਨ, ਸੂਟਾਂ ਦਾ ਕੰਮ ਬੰਦ ਰੱਖਿਆ।
ਆ ਫੜੀ ਫੋਨ, ਫੋਨ ਫੜ ਲਾ ਤਨਾ।
ਕਹਿੰਦਾ ਭਾ ਯਾਰ ਸੂਟ ਬਟਾਲੇ ਤੋਂ ਲਿਆਉਂਦਾ। ਕਹਿੰਦਾ ਮੈਂ ਸਾਲਾ ਇੱਥੋਂ ਲੈ ਲੈਂਦਾ ਲਾਜ ਦੀ ਦੁਕਾਨ ਤੋਂ, ਬਟਾਲੇ ਤੋਂ ਲਿਆਉਣੇ ਇਹਨੇ। ਕਹਿੰਦਾ ਇਹਦਾ ਮਸ਼ਹੂਰੀ ਬੜੀ ਮੇਰੀ, ਮੈਨੂੰ ਸਾਲਾ ਭੇਜ ਦੇ ਮੇਰੀ ਕਰੋ। ਇਹਦੀ ਬਾਜ਼ ਨਹੀਂ ਮਾੜੀ ਜਾਂਦਾ ਭੱਟੀਆਂ ਪਿੰਡ 'ਚ।
ਆਹ ਦੇਖੋ, ਆਹ ਟੀ-ਸ਼ਰਟ ਦੇਖੋ ਮੜੀ ਆਏ ਇੱਧਰ ਆਏ ਆਏ।
ਆਹ ਇਹਦਾ ਪ੍ਰਭਾਵ ਬੜਾ ਇੱਧਰਲੇ ਪਿੰਡਾਂ 'ਚ, ਇਹ ਤੋਂ ਬਿਨਾਂ ਪੁੱਛੇ ਕੋਈ ਮੱਝ ਨਹੀਂ ਵੇਚਦਾ। ਕਹਿੰਦਾ ਅਮਰਤ ਆਏਗਾ ਤਾਂ ਸੌਦਾ ਹੋਣਾ।
ਇਹ ਬੰਦੇ ਨੂੰ ਤੁਸੀਂ ਮਿਸ ਕਰਦੇ ਪਏ ਨਾ, ਵਲੌਗਾਂ 'ਚ ਆ ਗਿਆ ਬੰਦਾ।
ਦਹਿਸ਼ਤ ਦਹਿਸ਼ਤ ਬਹੁਤ ਹੈ ਇਹਦੀ ਭਰਾਵਾ, ਬਹੁਤ ਦਹਿਸ਼ਤ ਆ। ਇਹ ਤੇ ਭਰਾਵਾ।
ਆਉਂਦੇ ਤੇ ਫੋਨ ਕੱਟ ਦਿੰਦਾ।
ਲਓ ਜੀ, ਆ ਗਏ ਆਪਾਂ ਆਪਣੀ ਦੁਕਾਨ ਤੇ। ਤੇ ਫਾਈਨਲੀ ਪਹੁੰਚ ਗਏ ਆਪਾਂ ਆਪਣੇ ਮੁਰਸ਼ਿਦਾਂ ਦੀ ਦੁਕਾਨ ਤੇ।
ਫਾਈਨਲੀ ਪਹੁੰਚ ਗਏ ਆਪਾਂ ਟਿਕਾਣੇ ਤੇ।
ਉਹ ਨਾ ਭਰਾ, ਇੰਨੇ ਜੋਗੇ ਨਹੀਂ ਆਏ ਮੁਰਸ਼ਦ ਯਾਰ।
ਨਹੀਂ, ਮੁਰਸ਼ਿਦ ਹੀ ਕਿਹਾ ਉਹਨੇ, ਬਹੁਤਾ ਵੱਡਾ ਨਹੀਂ, ਲਾਲਾ ਨਹੀਂ ਕਿਹਾ ਤੈਨੂੰ, ਛੋਟੇ ਹੁੰਦੇ ਆ।
ਹਾਂ, ਨਹੀਂ ਮੁਰਸ਼ਦ ਕਿਹਾ, ਲਾਲਾ ਹੋਰ ਚੀਜ਼ ਆ, ਮੁਰਸ਼ਦ ਹੋਰ ਚੀਜ਼ ਆ ਫਿਰ।
ਤੇ ਸੁਣੋ ਭਾਜੀ ਦੇ ਵਿਚਾਰ, ਇੱਥੇ ਗੱਲ ਹੋਏਗੀ ਅੱਜ ਲਾਲੇ ਤੇ ਮੁਰਸ਼ਿਦ ਤੇ।
ਹਾਂ, ਇਹਦਾ ਕੀ ਲਾਲੇ 'ਚ ਤੇ ਮੁਰਸ਼ਿਦ 'ਚ।
ਦੱਸੋ ਭਾਜੀ ਜੀ, ਆਪਣਾ ਦੋ ਆਪਣਾ ਕੀਮਤੀ ਕੀਮਤੀ ਵਿਚਾਰ।
ਕੰਗਣ ਦਿੱਤਾ ਜਾਏਗਾ, ਉਹ ਵੀ ਡੁੰਡੀ ਵਾਲਾ।
ਉਹ ਵੀ ਤੋਲ ਕੇ।
ਚੱਲ ਸੁਣਾ ਦੇ ਯਾਰ।
ਚੱਲ ਮਾੜਾ ਜਿਹਾ ਉਹ ਪੈਰਾ ਹੀ ਸੁਣਾਉਣਾ ਹੈ, ਜਿਹੜਾ ਤੂੰ ਆਉਂਦੇ ਪੈਰਾ ਸੁਣਾਉਣੇ ਉਹੀ ਸੁਣਾਉਣਾ ਬਸ।
ਸੁਣਾ ਦੇ ਯਾਰ, ਦੋ ਲਾਈਨਾਂ ਸੁਣਾ ਦੇ।
ਉਹ ਮੈਂ ਭੁੱਲ ਗਿਆ ਹੁਣ।
ਮੈਂ ਕਿੱਦਾਂ ਮੈਨੂੰ ਦੱਸ, ਮੈਂ ਗਾ ਦੇਣਾ।
ਨਹੀਂ, ਸੁਣਾ ਦੇ।
ਉਹੀ ਕਹਿੰਦਾ।
ਕਾਰਨ ਜ਼ੋਰ ਦੀ ਸੁਣਾਈ, ਮਾੜੀ ਆਵਾਜ਼ ਨਹੀਂ ਆਉਣੀ।
ਜਿਨ੍ਹਾਂ ਦੇ ਪੈਸੇ ਦੇਣੇ ਆ ਮਿੱਤਰਾਂ ਨੂੰ ਜਾਣਦੇ, ਮਿੱਤਰ ਨਹੀਂ ਜਾਣਦੇ।
ਹਾਂ ਹਾਂ, ਜਿਹਨਾਂ ਦੇ ਅਸੀਂ ਉਧਾਰ ਦੇਣੇ ਆ।
ਜਿਨ੍ਹਾਂ ਦੇ ਅਸੀਂ ਉਧਾਰ ਦੇਣੇ ਆ, ਕਹਿੰਦਾ ਮਿੱਤਰਾਂ ਨੂੰ ਜਾਣਦੇ, ਮਿੱਤਰ ਨਹੀਂ ਜਾਣਦੇ।
ਇਦਾਂ ਹੀ ਗਾਣੇ, ਪੈਸੇ ਜਿਨ੍ਹਾਂ ਦੇ ਉਧਾਰ ਦੇਣੇ ਆ ਦੇ।
ਪੈਸੇ ਜਿਨ੍ਹਾਂ ਦੇ ਉਧਾਰ ਦੇਣੇ ਆਪਾਂ, ਮਿੱਤਰਾਂ ਨੂੰ ਜਾਣਦੇ, ਮਿੱਤਰ ਨਹੀਂ ਜਾਣਦੇ।
ਲਾਤੀਆਂ ਨਹੀਂ ਬੰਦਿਆਂ ਨੇ ਰੌਣਕਾਂ ਤੇ ਰੌਣਕਾਂ ਤੇ ਰੌਣਕਾਂ।
ਰੌਣਕਾਂ ਲਾਤੀਆਂ, ਸੁੰਨ ਪਈ ਸੀ ਦੁਕਾਨ ਤੇ।
ਮੁੰਡੇ ਇਹਲੇ ਇਕੱਠੇ ਤੇ ਹੋ ਹੈਂ।
ਦੁਕਾਨ ਤੇ ਸੁੰਨ ਪਈ ਹੋਈ, ਤੁਸੀਂ ਆਏ ਰੌਣਕ ਲੱਗ ਗਈ ਭਰਾ।
ਮੈਂ ਕਿਹਾ ਅਸੀਂ ਰੌਣਕਾਂ ਲਾਉਣ ਵਾਲੇ ਤੇ ਬੰਦੇ ਆ।
ਅੱਜ ਕਿਤੇ ਹੋਰ ਵਧਾਈ ਹੈ ਨਹੀਂ, ਮੈਂ ਚੱਲ ਇੱਧਰ ਹੀ ਆ ਜਾਂਦੇ, ਰੌਣਕਾਂ ਲਾਉਣੀ।
ਸਾਬੀ ਓਏ, ਲੱਗਦੀ ਕਿ ਨਹੀਂ ਦੇ ਬੁਰਜ ਖਲੀਫਾ ਲੈ ਕੇ ਲਾਈਟ ਉੱਪਰ ਵਾਈਫਾਈ ਦੀ ਕਰ ਗੱਲ ਇਹ ਆ।
ਹੋ ਗਈ ਵੇ।
ਓਏ ਹੋਏ, ਬੀਬੀ ਪਤਾ ਕਹਿੰਦੀ ਇਹਨੂੰ ਬੰਦ ਨਾ ਕਰਿਆ ਕਰ, ਵਧੀਆ ਲੱਗਦੀ ਮੈਨੂੰ ਲਾਈਟ। ਮੈਂ ਕਿਹਾ ਲੈ ਬੀਬੀ ਤੂੰ ਵੀ ਸ਼ੌਕੀਨ ਹੋ ਗਈ ਆ ਹੁਣ। ਚੱਲੀਏ ਫਿਰ ਕਿਸੇ ਪਾਸੇ ਨੂੰ।
ਹੋਰ ਹੋਰ।
ਚਲੋ ਮਾਰੋ ਕਿੱਕ ਫਿਰ। ਸਾਡਾ ਤੇ ਹੁਣ ਪਿੰਡ ਹੀ ਆ ਸਾਡਾ ਸਾਰਾ ਕੁਛ। ਸ਼ਹਿਰਾਂ ਦੇ ਤੇ ਅਸੀਂ ਝਾਕੇ ਵਾਕੇ ਲੈਣੇ ਛੱਡ ਤੇ ਆ। ਤੁਹਾਡੇ ਲਵੇ
ਉਹਦਾ ਫੋਨ ਆਉਣ ਵਾਲਾ ਹੀ ਆ, ਉਹਨੇ ਕਹਿਣਾ ਸਟਾਰਟ ਨਹੀਂ ਹੁੰਦਾ ਮੋਟਰਸਾਈਕਲ ਵਿੱਚ।
ਦੇਖੋ ਪਿੰਡ ਸਾਡਾ। ਆਏ ਹਾਏ, ਫਿਰਨੀ ਤੇ ਉੱਤੇ ਜੱਟ ਦੀ।
ਆ ਗਈ। ਆਹ ਕੀ ਲੱਗੀ ਆ?
ਉਹ ਯਾਰ ਗੱਡੀ ਅੰਦਰ ਕਰਨੀ ਟਾਈਮ ਨਾਲ, ਚੱਲ ਬਾਅਦ ਚ ਕਰ ਲੈਨੇ ਆ।
ਸੱਪ ਵੜ ਜਾਂਦਾ ਹੁੰਦਾ ਕਿਤੇ।
ਮੇਰੀ ਰਾਣੀ ਕਲੈਣਿਆ ਨਹੀਂ ਭੌਂਕੀਦਾ, ਨਹੀਂ ਭੌਂਕੀਦਾ ਕਲੈਣਿਆ। ਤੇ ਫਿਰਨੀ ਪਿੰਡ ਸਾਡੇ ਦੀ ਮੈਂ ਕਿਹਾ ਦਿਖਾ ਦਿੰਦੇ ਇੱਕ ਵਾਰੀ ਤੁਹਾਨੂੰ।
ਕਿੰਨੀ ਸ਼ੁੱਧ ਤੇ ਸੁਸ਼ੀਲ ਆ।
ਤੇ ਬਸ ਇੰਨਾ ਕੁ ਵਲੋਗ ਸਾਡਾ ਪ੍ਰਵਾਨ ਕਰਿਓ, ਘੁਮਾ ਫਿਰਾ ਦਿੱਤਾ ਤੁਹਾਨੂੰ ਸਾਰਾ ਕੁਝ। ਸੋ ਬਹੁਤ ਆਨੰਦ ਆਇਆ, ਵੈਰੀ ਮੱਚ ਟੂ ਫਨ।
ਗੁਰਬਾਣੀ ਚੱਲ ਰਹੀ ਤੇ।